ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਇਸ ਵਕਤ ਭੀਖੀ ਦੇ ਬੱਸ ਸਟੈਂਡ ਵਿੱਚ ਸੀ। ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਸੀਰ ਸਿੰਘ ਜੱਗੀ ਬਾਬਾ। ਸੋ ਇਸ ਬੋਰਡ ਤੋਂ ਤੁਸੀਂ ਭਲੀ ਭਾਂਤ ਸੋ ਅੰਦਾਜ਼ਾ ਲਾ ਲਿਆ ਹੋਊਗਾ। ਸੋ ਖਾਲਸਾ ਜੀ ਹੁਣ ਖਾਲਸਾ ਸਰਦਈ ਪਿਓਰ ਖਾਓ ਪੀਓ। ਸੋ ਪੁਰਾਤਨ ਸਾਡਾ ਜਿਹੜਾ ਖਾਣਾ ਗਾ, ਪੁਰਾਤਨ ਜਿਹੜੀ ਸਾਡੀ ਸੱਭਿਅਤਾ ਹੈ, ਸੋ ਉਹਦੇ ਨਾਲ ਜੁੜਨਾ ਬਹੁਤ ਜ਼ਰੂਰੀ ਆ। ਸੋ ਬਾਬਾ ਜੀ ਹੁਣਾਂ ਨੇ ਸਰਦਈ ਦੀ ਸੋ ਇੱਧਰ ਦੁਕਾਨ ਲਾਈ ਹੋਈ ਆ ਤੇ ਕਾਫੀ ਸੰਗਤਾਂ ਵੀ ਆਉਂਦੇ ਜਾਂਦੇ ਨੇ ਬਾਬਾ ਜੀ ਹੁਣਾਂ ਕੋਲੇ। ਤੇ ਤੁਸੀਂ ਵੀ ਜਦੋਂ ਕੋਈ ਵੀ ਸਾਡਾ ਭੈਣ ਭਰਾ ਸਾਡੇ ਚਾਹਣ ਵਾਲਾ ਚੈਨ ਜਿਹੜਾ ਚੈਨਲ ਦੇਖਦਾ ਗਾ, ਤੇ ਸਾਰਿਆਂ ਨੂੰ ਰਿਕੁਐਸਟ ਆ, ਜਦੋਂ ਤੁਸੀਂ ਭੀਖੀ ਸਾਈਡ ਆਵੋ ਜਾਂ ਮਾਨਸਾ ਜਾਂਦੇ ਹੋ ਜਾਂ ਅੱਗੇ ਜਾਂਦੇ ਹੋ ਹਨਾ, ਤਾਂ ਜੱਗੀ ਬਾਬਾ ਜੀ ਹੁਣਾਂ ਕੋਲੇ ਜ਼ਰੂਰ ਖੜ੍ਹ ਕੇ ਇੱਥੇ ਰੁਕ ਕੇ ਜਾਇਆ ਕਰੋ, ਕਿਉਂਕਿ ਕੋਈ ਵੀ ਜਿਹੜਾ ਮਿਹਨਤੀ ਇਨਸਾਨ ਹੈਗਾ ਔਰ ਸਾਡੀ ਕੌਮ ਨਾਲ ਜੁੜਿਆ ਹੋਇਆ, ਸਾਡੇ ਵਿਰਸੇ ਨਾਲ ਜੁੜਿਆ ਹੋਇਆ ਗਾ, ਸਾਡੀ ਸੱਭਿਅਤਾ ਨਾਲ ਜੁੜਿਆ ਹੋਇਆ ਗਾ ਹਨਾ, ਸਾਡੇ ਲੋਕਾਂ ਲਈ ਜਿਨ੍ਹਾਂ ਨੇ ਕੁਝ ਨਾ ਕੁਝ ਕੀਤਾ ਹੁੰਦਾ, ਤੇ ਉਹਨਾਂ ਦੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਕਰੋ। ਸਾਡੇ ਲਈ ਜ਼ਰੂਰੀ ਬਣਦਾ, ਸਾਡੇ ਨਾਲ ਹੱਕ ਬਣਦਾ ਗਾ। ਸੋ ਜੱਗੀ ਬਾਬਾ ਜੀ ਹੁਣਾਂ ਨੇ ਸੋ ਸਰਦਈ ਦੀ ਸੋ ਭੀਖੀ ਦੇ ਵਿੱਚ ਜਦੋਂ ਵੀ ਤੁਸੀਂ ਆਵੋ ਬੱਸ ਸਟੈਂਡ ਦੇ ਵਿੱਚ, ਤੇ ਬਾਬਾ ਜੀ ਹੁਣਾਂ ਨੂੰ ਤੇ ਮਿਲ ਕੇ ਜ਼ਰੂਰ ਜਾਇਓ ਤੇ ਉਹਨਾਂ ਦੇ ਕੋਲੋਂ ਸਰਦਈ ਵੀ ਜ਼ਰੂਰ ਪੀ ਕੇ ਜਾਇਓ। ਔਰ ਇਹੀ ਹੁੰਦਾ ਕਿਉਂਕਿ ਜਿਹੜੇ ਮਹਾਨ ਲੋਕ ਸਾਡੇ ਯੋਧੇ ਹੁੰਦੇ ਨੇ, ਸੋ ਕੋਈ ਵੀ ਆ ਜੋ ਯੋਧਿਆਂ ਦਾ ਪਰਿਵਾਰ ਦਾ ਮੈਂਬਰ ਜਾਂ ਕੋਈ ਹੋਰ ਭੈਣ ਭਰਾ ਸਾਡਾ ਜਦੋਂ ਕੋਈ ਰੁਜ਼ਗਾਰ, ਕੋਈ ਕੰਮ ਧੰਦਾ ਉਹ ਕਰਦਾ, ਸਾਡਾ ਫਰਜ਼ ਬਣਦਾ ਹੈ ਨਾ ਕਿ ਅਸੀਂ ਉਹਨਾਂ ਦਾ ਸਹਿਯੋਗ ਦਈਏ। ਬਾਕੀ ਇਲਾਕੇ ਦੀਆਂ ਸੰਗਤਾਂ ਬਹੁਤ ਆਉਂਦੀਆਂ ਨੇਗੀਆਂ ਹੈ ਨਾ, ਤੇ ਤੁਸੀਂ ਵੀ ਕਦੇ ਇੱਧਰ ਆਵੋ ਤਾਂ ਭੀਖੀ ਬੱਸ ਸਟੈਂਡ ਦੇ ਵਿੱਚ ਜ਼ਰੂਰ ਬਾਬਾ ਜੀ ਹੁਣਾਂ ਕੋਲੇ ਰੁਕ ਕੇ ਜਾਇਓ।